2021 ਦੇ ਵਿੱਚ ਖੋਜ ਵਿਚਾਰ ਟੀਮ ਨੇ ਪਹੁੰਚ ਕੇ, ਉਸ ਤੋਂ ਪਹਿਲਾਂ ਇਤਿਹਾਸ ਦੀ ਖੋਜ ਕਰਦਿਆਂ ਹੋਇਆਂ, ਪਰ ਇੱਥੇ ਖੋਜ ਵਿਚਾਰ ਟੀਮ ਨੇ ਪਹੁੰਚ ਕੇ ਸਭ ਤੋਂ ਪਹਿਲਾਂ ਤਾਂ ਬੋਰਡ ਲਗਾਇਆ ਗਿਆ, ਜਿਸ ਬੋਰਡ ਦੇ ਉੱਤੇ ਗੁਰਦੁਆਰਾ ਸਾਹਿਬ ਲਿਖਿਆ ਗਿਆ। ਉੜੀਆ ਦੇ ਵਿੱਚ ਵੀ ਇੱਥੇ ਲਿਖਿਆ ਹੋਇਆ ਗੁਰਦੁਆਰ। ਪਾਣੀ ਦਾ ਪ੍ਰਬੰਧ ਕਰਨ ਦੇ ਲਈ ਨਲਕਾ ਲਗਾਇਆ ਗਿਆ ਜੀ, ਇਹ ਨਲਕਾ ਲੱਗਿਆ। ਉਸ ਤੋਂ ਬਾਅਦ ਮੇਨ ਗੁਰੂ ਦੀ ਨਿਸ਼ਾਨੀ ਬਸੰਤੀ ਰੰਗ ਦਾ ਨਿਸ਼ਾਨ ਸਾਹਿਬ ਝੁਲਾਇਆ ਗਿਆ। ਔਰ ਅਸੀਂ ਤਾਂ ਗੁਰਦੁਆਰਾ ਸਾਹਿਬ ਨੂੰ ਖਤਮ ਕਰਕੇ ਨਵਾਂ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਲੇਕਿਨ ਪੁਰਾਣੇ ਅਸਥਾਨ, ਪਹਿਲਾਂ ਇੱਥੇ ਝੋਪੜੀ ਹੁੰਦੀ ਸੀ, ਹੁਣ ਝੋਪੜੀ ਤੋਂ ਬਾਅਦ 100 ਸਾਲ ਤੋਂ ਵੀ ਵੱਧ ਸਮੇਂ ਤੋਂ ਇਹ ਬਿਲਕੁਲ ਟੁੱਟਿਆ ਹੋਇਆ ਸੀ, ਕਾਫੀ ਜਗ੍ਹਾ ਦੇ ਉੱਤੋਂ ਰਿਪੇਅਰ ਹੋਣ ਵਾਲੀ ਸੀ। ਖੋਜ ਵਿਚਾਰ ਟੀਮ ਨੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹਦੀ ਰਿਪੇਅਰ ਕੀਤੀ ਔਰ ਜਿੱਦਾਂ ਦਾ ਇਹਦੇ ਤੇ ਪੇਂਟ ਹੋਇਆ ਸੀ, ਜਿਹੜਾ ਕਲਰ ਹੋਇਆ ਸੀ, ਉਹੀ ਕਲਰ ਮੰਗਵਾ ਕੇ ਸਪੈਸ਼ਲ ਇਹਨੂੰ ਪੇਂਟ ਕੀਤਾ ਗਿਆ, ਕਲਰ ਕੀਤਾ ਗਿਆ। ਹੁਣ ਆਉਣ ਵਾਲੇ 500 ਸਾਲਾਂ ਤੱਕ ਇਹ ਮੰਦਿਰ ਕਿਤੇ ਖਰਾਬ ਨਹੀਂ ਹੋਣ ਲੱਗਿਆ, ਗੁਰਦੁਆਰਾ ਸਾਹਿਬ ਜੋ ਦੇਖ ਰਹੇ ਹੋ। 500 ਸਾਲ ਪੁਰਾਣੇ ਮੰਦਿਰ ਦੇ ਅੰਦਰ ਇੱਕ ਨਹੀਂ ਦੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਹਸਤ ਲਿਖਤ ਪੁਰਾਤਨ ਸਰੂਪ ਮੌਜੂਦ ਨੇ। ਜਦੋਂ ਪਹਿਲੀ ਵਾਰ ਅਸੀਂ ਇੱਥੇ ਪਹੁੰਚੇ ਸੀ ਤਾਂ ਬਿਲਕੁਲ ਇਸ ਜਗ੍ਹਾ ਦੇ ਉੱਤੇ ਇੱਥੇ ਇੱਕ ਛੋਟਾ ਜਿਹਾ ਕਮਰਾ ਸੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਬਹੁਤ ਬਿਰਧ ਹਾਲਾਤ ਵਿੱਚ ਮੌਜੂਦ ਸੀ। ਜਦੋਂ ਇੱਥੇ ਪਹੁੰਚੇ ਤੇ ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੇ ਲਈ ਜ਼ਰੂਰੀ ਸੀ ਇੱਕ ਕਮਰੇ ਦਾ ਪ੍ਰਬੰਧ ਕਰਨਾ, ਜ਼ਰੂਰੀ ਸੀ ਇੱਕ ਸਥਾਨ ਦਾ ਪ੍ਰਬੰਧ ਕਰਨਾ। ਇਹ ਸਥਾਨ ਅੱਜ ਬਣ ਚੁੱਕਿਆ ਹੈ ਜੀ। 2022 ਤੋਂ ਲੈ ਕੇ 2025 ਤੱਕ ਅਸੀਂ ਖੜ੍ਹੇ ਹਾਂ। 3 ਸਾਲਾਂ ਦੇ ਵਿੱਚ ਵਿੱਚ ਇਹ ਵੀਡੀਓ ਬਣਨ ਨੂੰ 3 ਸਾਲ ਲੱਗੇ ਨੇ। ਅੱਜ ਸਾਨੂੰ ਖੁਸ਼ੀ ਹੁੰਦੀ ਹੈ ਕਿ ਅੱਜ ਅਸੀਂ ਸੰਪੂਰਨਤਾ ਤੱਕ ਪਹੁੰਚ ਗਏ ਹਾਂ। ਸੰਗਤਾਂ ਆਉਣੀਆਂ ਆਰੰਭ ਹੋ ਗਈਆਂ ਨੇ। तो फिर हमने एक जिम्मेवारी ली कि एक इतना अच्छा रूम बने।
आपकी कृपा से बन गया वो।
ਵਾਹਿਗੁਰੂ।
ਓੰਕਾਰ ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਇਹਨਾਂ ਨੇ ਇੱਕ ਬਹੁਤ ਵੱਡਾ ਮਹਾਨ ਕੰਮ, ਜੋ ਕਿ ਸ਼ਹੀਦ ਭਾਈ ਮਤੀ ਦਾਸ ਦੇ ਪਰਿਵਾਰ ਚੋਂ ਅਜੀਤ ਸਿੰਘ ਦੀ ਖੋਜ ਕੀਤੀ। ਇਹਨਾਂ ਨੇ ਇਸ ਪਰਿਵਾਰ ਦਾ ਸਾਰਾ ਪਿਛੋਕੜ ਦੇਖਿਆ, ਲੇਕਿਨ ਕੋਈ ਵੀ ਆ ਕੇ ਪਹੁੰਚ ਨਹੀਂ ਕਰ ਸਕਿਆ।
ਖੋਜੀ ਸਾਹਿਬ ਇੱਥੇ ਪਹੁੰਚੇ।
ਤੇ ਸੰਗਤ ਦੇ ਸਹਿਯੋਗ ਦੇ ਨਾਲ ਮਤੀ ਦਾਸ ਨਿਵਾਸ ਬਣਾਇਆ ਗਿਆ, ਭਾਈ ਮਤੀ ਦਾਸ ਮੈਮੋਰੀਅਲ ਤਿਆਰ ਕੀਤਾ ਗਿਆ।
ਭਗਵਾਨ ਸਿੰਘ ਜੀ ਨੂੰ ਤੇ ਉਹਨਾਂ ਦੀ ਟੀਮ ਨੂੰ ਇਸ ਤਰ੍ਹਾਂ ਦੇ ਉਪਰਾਲੇ ਕਰਨ ਦਾ ਬਲ ਬਖਸ਼ਣ।
ਇਸ ਸਥਾਨ ਦੇ ਜਿਹੜੇ ਦਰਸ਼ਨ ਨੇ, ਇਹਦਾ ਮਾਧਿਅਮ ਸਾਡੇ ਵੀਰ ਸਾਹਿਬ ਭਗਵਾਨ ਸਿੰਘ ਜੀ ਖੋਜੀ, ਉਹਨਾਂ ਦੀ ਵੀਡੀਓ ਵੇਖ ਕੇ ਅਸੀਂ ਇਸ ਸਥਾਨ ਤੇ ਪਹੁੰਚੇ।
ਤਹਿ ਦਿਲ ਤੋਂ ਪਾਵਨ ਸ਼ਹੀਦੀ ਸਥਾਨ ਭਾਈ ਮਤੀ ਦਾਸ ਚੌਂਕ ਵੱਲੋਂ ਭਗਵਾਨ ਸਿੰਘ ਜੀ ਖੋਜੀ ਜੀ ਦੀ ਪੂਰੀ ਟੀਮ ਦਾ ਹਾਰਦਿਕ ਅਭਿਨੰਦਨ, ਸਵਾਗਤ ਕੀਤਾ ਜਾਂਦਾ ਹੈ।
ਭਗਵਾਨ ਸਿੰਘ ਖੋਜੀ ਜੀ, ਜਿਨ੍ਹਾਂ ਦੀ ਖੋਜ ਸਦਕਾ ਅੱਜ ਅਸੀਂ ਸਾਰੇ ਇੱਥੇ ਭਾਈ ਮਤੀ ਦਾਸ ਜੀ ਦੀ ਵੰਸ਼ਜ ਕੋਲ ਜਿਹੜਾ ਹੈ ਸ਼ਹੀਦੀ ਦਿਹਾੜਾ ਮਨਾਉਣ ਲਈ ਆਏ ਹਾਂ।
ਪਹੁੰਚੇ ਹੋਏ ਹਾਂ ਜੀ ਚੀਕਾ ਜਥੇਦਾਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਗਲੋਰਾ ਪਰਿਵਾਰ। ਆਹ ਜਿੱਥੇ ਤੁਸੀਂ ਦੇਖ ਰਹੇ ਹੋ, ਇਹ ਘਰ ਇੱਥੇ ਗਿਰ ਗਿਆ, ਇਹਨਾਂ ਦਾ ਕਮਰਾ ਗਿਰ ਗਿਆ, ਜਿੱਥੇ ਕਿ ਬੱਚੇ ਤੇ ਪਰਿਵਾਰ ਬਚਿਆ। ਭੈਣ ਮੇਰੀ ਰੋ ਰਹੀ ਹੈ। ਕਿਉਂ ਰੋ ਰਹੀ ਹੈ? ਕਿਉਂ? ਕਿਉਂਕਿ ਸਿੱਖ, ਜੇ ਅੱਜ ਸਿੱਖ ਸਿੱਖ ਦੀ ਬਾਂਹ ਨਾ ਫੜੇ। ਬਹੁਤ ਬੁਰੇ ਹਾਲਾਤ ਸੀ ਤੇ ਸੰਗਤ ਜੀ ਆਪ ਜੀ ਨੇ ਸੇਵਾ ਲਈ ਸੀ, ਜਿਹੜੀ ਘਰ ਬਣਨਾ ਤਿਆਰ ਹੋ ਗਿਆ ਸੀ।
ਭਗਵਾਨ ਸਿੰਘ ਖੋਜੀ ਕਾ, ਜਿਹਨੇ ਸਾਨੂੰ ਇੱਥੇ ਤਾਈਂ ਪਹੁੰਚਾਇਆ, ਸਾਨੂੰ ਪਹੁੰਚਾਉਣ ਵਾਲਾ ਕੋਈ ਨਹੀਂ ਸੀ।
ਰੋਣਾ ਨਹੀਂ।
ਕੋਈ ਵੀ ਦੇਖਿਆ, ਕੋਈ ਨਹੀਂ ਕਿਸੇ ਨੇ ਸੁਣੀ, ਕੋਈ ਗੁਰਦੁਆਰੇ ਵਾਲੇ ਨੇ ਨਹੀਂ ਸੁਣੀ ਜੀ। ਮੈਂ ਮੰਗਿਆ ਕਮਰਾ ਨਹੀਂ ਮੈਨੂੰ ਮਿਲਿਆ। ਧੰਨਵਾਦ ਸੰਗਤਾਂ ਕਾ ਜਿਨ੍ਹਾਂ ਨੇ ਸਾਨੂੰ ਛੱਤ ਬਖਸ਼ੀ ਹੈ।
धन्यवाद जी भाई जी गुरु जी, आपने मेरा घर बनवाया। बहुत गरीबी थी जी, बस जी आगे पीछे कोई नहीं थी, रोना आता जी बहुत, जिंदगी इस तरह काटे जी।
ਦਿਨ ਰੋ ਰੋ ਕੇ ਕੱਟੇ ਨੇ, ਪਰ ਗੁਰੂ ਸਾਹਿਬ ਜੀ ਖੁਸ਼ੀਆਂ ਸਭ ਤੇ ਲੈ ਕੇ ਆਉਂਦਾ।
ਆਹ ਜਿਹੜਾ ਆਪ ਜੀ ਗੇਟ ਦੇਖ ਰਹੇ ਹੋ, ਅੱਜ ਇੱਥੇ ਨਹੀਂ ਗੇਟ ਮੌਜੂਦ। 2021 ਦੇ ਵਿੱਚ ਇਹ ਗੇਟ ਬਿਲਕੁਲ ਖਤਮ ਹੋ ਗਿਆ, ਜਦੋਂ ਬਾੜ ਆਈ, ਨਦੀ ਚੜ੍ਹ ਕੇ ਆਈ, ਜਦੋਂ ਪਾਣੀ ਆਇਆ।
ਗੁਰੂ ਤੇਗ ਬਹਾਦਰ ਸਾਹਿਬ ਘਾਟ ਵਧੀਆ ਬਣਿਆ ਸੀ, ਲੋਕੀ ਸੰਗਤ ਆਉਂਦੀ ਸੀ, ਇਸ਼ਨਾਨ ਕਰਦੀ ਸੀ। ਆਪ ਜੀ ਆਏ, ਆਪ ਜੀ ਨੇ ਮੇਰੀ ਬਾਂਹ ਫੜੀ ਗਰੀਬ ਦੀ। ਇਹ ਸਾਧ ਸੰਗਤ ਜੀ, ਆਪਾਂ ਇੰਡੀਆ ਦੇ ਵਿੱਚ ਇੱਥੇ ਗੁਰਦੁਆਰੇ ਗੁਰੂ ਧਾਮਾਂ ਨੇ ਜਿਹੜੇ ਅੱਜ ਵੀ ਸੰਗਤ ਤੋਂ ਵਾਂਝੇ ਪਏ ਨੇ, ਗੁਰੂ ਸਾਹਿਬ ਦੀ ਅਸਥਾਨਾਂ ਦੀ ਬੇਅਦਬੀ ਹੋ ਰਹੀ ਆ।
ਕੀ ਸਾਡੇ ਚੋਂ ਵੀ ਕੋਈ ਜਾਗੇਗਾ? ਅਸੀਂ ਧੰਨਵਾਦ ਕਰਦੇ ਹਾਂ ਜੀ ਸਰਦਾਰ ਰਵਿੰਦਰ ਸਿੰਘ ਜੀ ਅਮਰੀਕਾ ਵਾਲਿਆਂ ਦਾ। ਅਸੀਂ ਜਿਸ ਜਗ੍ਹਾ ਤੇ ਖੜੇ ਹਾਂ, ਇਸ ਜਗ੍ਹਾ ਤੇ ਗੁਰਦੁਆਰਾ ਸਾਹਿਬ ਹੁੰਦਾ ਸੀ, ਜਿੱਥੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਚਰਨ ਪਏ ਹੋਏ ਨੇ। ਖੂਹੀ ਗੁਰੂ ਸਰ ਜਿਹੜਾ ਪੇਪਰਾਂ ਦੇ ਵਿੱਚ ਬੋਲਦਾ, ਉੱਥੇ ਅੱਜ ਲੈਟਰੀਨਾਂ ਬਣਾਈਆਂ ਗਈਆਂ ਨੇ ਕਿ ਛੇਵੇਂ ਪਾਤਸ਼ਾਹ ਦਾ ਅਸਥਾਨ ਹੋਵੇ। ਔਰ ਇਹ ਇੱਟਾਂ ਪੁਰਾਣੀਆਂ ਇੱਟਾਂ ਨੇ, ਬਿਨਾਂ ਡੱਬੀ ਤੋਂ ਇੱਟਾਂ ਨੇ। ਗੁਰਦੁਆਰਾ ਸਾਹਿਬ ਹੁੰਦਾ ਸੀ, ਚੌੜੀਆਂ ਚੌੜੀਆਂ ਕੰਧਾਂ ਜਿਹੜੀਆਂ ਨੇ, ਜਦੋਂ ਇਹਦੀ ਖੁਦਾਈ ਕੀਤੀ ਗਈ, ਨੀਹਾਂ ਪੱਟੀਆਂ ਗਈਆਂ, 2.5-3 ਫੁੱਟ ਤੱਕ ਅੱਜ ਵੀ ਨੀਹਾਂ ਮੌਜੂਦ ਨੇ।
ਜਿੱਥੇ ਕਿਸੇ ਟਾਈਮ ਤੇ ਗੁਰੂ ਦਾ ਦਰਬਾਰ ਹੁੰਦਾ ਸੀ ਔਰ ਜਿੱਥੇ ਗੁਰੂ ਦੀ ਬਾਉਲੀ ਖੂਹੀ ਹੁੰਦੀ ਸੀ, ਜਿਹਦੇ ਚੋਂ ਜਲ ਦਾ ਪ੍ਰਯੋਗ ਕੀਤਾ ਜਾਂਦਾ ਸੀ, ਉਹ ਹੁਣ ਖੂਹੀ ਬੰਦ ਕਰਕੇ ਇਤਿਹਾਸਕ ਖੂਹੀ ਉਹ ਹੀ ਬੰਦ ਕੀਤੀ ਪਈ ਹੈ।
ਇੱਥੇ ਖੂਹੀ ਸੀਗੀ ਹਾਲਟੀ, ਅਸੀਂ ਗੇਟ ਤੇ ਰਹੇ ਹਾਂ ਜੀ। ਅਸੀਂ ਜਦੋਂ
ਗੁਰਦੁਆਰੇ ਦੇ ਨਾਲ ਕੁਛ ਗੁਰੂ ਸਾਹਿਬ ਦੇ ਨਾਲ।
ਹਾਂਜੀ, ਉਦੋਂ ਦਰਸ਼ਨ ਕੀਤੇ ਗੁਰੂ ਮਹਾਰਾਜ ਦੇ, ਅਸੀਂ ਇੱਥੇ ਮੱਥਾ ਟੇਕਿਆ।
ਅਸੀਂ ਪੜ੍ਹਦੇ ਰਹੇ ਨਿੱਕੇ ਛੋਟੇ ਹੁੰਦੇ, ਬਹੁਤ ਸੋਹਣੇ ਦਾਲੇ ਬਤਾਲੇ ਥੜੇ ਬਣੇ ਸੀ, ਉੱਤੇ ਕਲਾਸਾਂ ਵੀ ਲੱਗਦੀਆਂ ਸੀ ਪਾਸੇ ਦੀ।
ਜੀ ਦੀ ਕਿਰਪਾ ਨਾਲ ਬਹੁਤ ਜਲਦੀ ਤੇ ਬਹੁਤ ਛੇਤੀ ਬਣ ਰਿਹਾ ਤੇ
ਮੈਨੂੰ ਪ੍ਰਮਾਤਮਾ ਮਿਲ ਗਿਆ ਜੀ। ਛੇਵੇਂ ਪਾਤਸ਼ਾਹ ਬਹੁਤ ਹੀ ਵਧੀਆ ਹੋਇਆ ਜੀ, ਮੈਂ ਕਹਿਣ ਦੇ ਨਹੀਂ ਸਕਦਾ। ਖਾਸ ਕਰਕੇ ਭਗਵਾਨ ਸਿੰਘ ਖੋਜੀ ਜੀ ਦਾ, ਸੰਤ ਬਾਬਾ ਅਮਰੀਕ ਸਿੰਘ ਜੀ ਦਾ, ਮੈਂ ਨਹੀਂ ਦੇਣ।
ਵਾਹਿਗੁਰੂ, ਗੁਰੂ ਕਿਰਪਾ ਕਰੇ।
ਜਿੱਥੇ ਆਪ ਜੀ ਪਿੱਛੇ ਅੱਜ ਬਿਲਡਿੰਗ ਦਾ ਲੈਂਟਰ ਪੈਂਦਾ ਵੇਖ ਰਹੇ ਹੋ, ਇਹ ਅੰਦਾਜ਼ਾ 1 ਸਾਲ ਪਹਿਲਾਂ ਇਹ ਖੋਜ ਵਿਚਾਰ ਟੀਮ ਦੇ ਰਾਹੀਂ ਇਹ ਸਥਾਨ ਪੁਰਾਤਨ ਸਮੇਂ 'ਚ ਮਹਾਰਾਜਾ ਰਣਜੀਤ ਸਿੰਘ ਵੱਲੋਂ ਜਿੱਥੇ ਗੁਰੂ ਘਰ ਸੀ, ਛੇਵੇਂ ਪਾਤਸ਼ਾਹ ਮਹਾਰਾਜ ਇੱਥੇ ਬਿਰਾਜਮਾਨ ਹੋਏ ਸੀ। ਜਦੋਂ ਭਾਈ ਕੀ ਟਰੋਲੀ ਗੁਰੂ ਛੇਵੇਂ ਪਾਤਸ਼ਾਹ ਮਹਾਰਾਜ ਪਹੁੰਚੇ ਸੀ, ਉਸ ਜ਼ਮਾਨੇ 'ਚ ਘੁੰਮਦੇ ਘੁਮਾਉਂਦੇ ਇਸ ਇਲਾਕੇ 'ਚ ਤਲਵੰਡੀ ਭੰਗੇਰੀਆਂ ਨਜ਼ਦੀਕ ਮੋਗਾ ਇੱਥੇ ਵੀ ਪਧਾਰੇ ਸੀ।
ਉਹ ਘਰ ਹੈ ਜਿਸ ਘਰ ਦੇ ਵਿੱਚ ਭੱਲੇ ਪਰਿਵਾਰ, ਗੁਰੂ ਸਾਹਿਬ ਜੀ ਦਾ ਸੰਪੂਰਨ ਪਰਿਵਾਰ ਵਸਦਾ ਸੀ। ਤੇ ਇਹ ਖੂਹ ਜਿਹੜਾ ਸੀ, ਕਿਵੇਂ ਇਹ ਖੂਹ ਪ੍ਰਗਟ ਹੋਇਆ?
ਥਾਂ ਥਾਂ ਤੇ ਜਾ ਕੇ ਬਹੁਤ ਖੋਜ ਕਰ ਰਹੇ ਨੇ। ਭਾਈ ਭਗਵਾਨ ਸਿੰਘ ਜੀ ਖੋਜੀ, ਇਹਨਾਂ ਨੇ ਇੱਕ ਬਹੁਤ ਹੀ ਇੱਕ ਖੁਸ਼ਖਬਰੀ ਸਾਨੂੰ ਦਿੱਤੀ। ਪਿੰਡ ਬਾਸਰਕੇ ਗਿੱਲਾਂ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਦੀ ਜਨਮ ਭੂਮੀ ਹੈ। ਇਹਨਾਂ ਨੇ ਖੋਜਬੀਨ ਕਰਕੇ ਉਹ ਸਤਿਗੁਰਾਂ ਦਾ ਘਰ, ਉਹ ਸਥਾਨ ਲੱਭਿਆ ਹੈ।
ਜਿਵੇਂ ਭਾਈ ਭਗਵਾਨ ਸਿੰਘ ਜੀ ਹੋਰਾਂ ਨੇ ਦੱਸਿਆ,
ਆਪਣੀ ਟੀਮ ਦੇ ਨਾਲ ਇਸ ਨਗਰ ਚ ਪਧਾਰੇ। ਮੇਰਾ ਰੋਮ ਰੋਮ ਤੁਹਾਡਾ ਰਿਣੀ ਹੈ।
ਖੋਜ ਵਿਚਾਰ ਦੀ ਟੀਮ ਉੱਤਰਾਖੰਡ, ਯੂਪੀ 'ਚ ਬਹੁਤ ਵਧੀਆ ਕੰਮ ਕਰ ਰਹੀ ਹੈ। ਇਸ ਤਰ੍ਹਾਂ ਦੀ ਟੀਮ ਨੂੰ ਜਾਂ ਵਧਾਉਣ ਵਾਸਤੇ ਆਪਣਾ ਪੰਥ ਕੀ ਕੰਮ ਕਰ ਰਿਹਾ?
ਇਹ ਵੀ ਪੰਥ ਦਾ ਹਿੱਸਾ ਨੇ, ਇਹ ਵੀ ਪੰਥ ਦਾ ਹਿੱਸਾ ਨੇ।
ਬਿਲਕੁਲ।
ਬੋਲੇ ਸੋ ਨਿਹਾਲ।
ਗੁਰੂ ਹਰਗੋਬਿੰਦ ਸਾਹਿਬ ਜੀ ਇਸ ਇਲਾਕੇ 'ਚ ਆਏ, ਇੱਥੇ ਗੁਰਦੁਆਰਾ ਸਾਹਿਬ ਸੀ ਜੀ ਆਵਾ ਸਾਹਿਬ, ਔਰ ਸਿੱਖੀ ਦਾ ਪ੍ਰਚਾਰ ਕੀਤਾ।
ਸਿੱਖੀ ਦਾ ਪ੍ਰਚਾਰ ਕੀਤਾ
ਅੱਜ ਤੁਸੀਂ ਦੇਖੋ ਕੀ ਹਾਲ ਨੇ। ਇਹ ਤਾਂ ਇਸ ਜਗ੍ਹਾ ਤੇ ਗੁਰਦੁਆਰਾ ਸਾਹਿਬ ਸੀਗਾ। ਇਹ ਜਿੱਥੇ ਗੁਰਦੁਆਰਾ ਸਾਹਿਬ ਸੀਗਾ ਜੀ, ਉੱਥੇ ਲੋਕ ਗੰਦ ਫਿਰ ਫਿਰ ਕੇ ਜਾ ਰਹੇ ਨੇ ਔਰ ਕੋਈ ਲੋਕਾਂ ਨੂੰ ਉਹ ਨਹੀਂ ਹੈ।
ਪੁਰਾਣੀ ਤਾਂ ਥੱਲੇ ਆ।
ਹਾਂਜੀ ਨਹੀਂ, ਪੁਰਾਣੀ ਇੱਟ ਦਾ ਬਣਿਆ ਖੂਹ ਜੀ। ਤੇ ਅੱਜ ਇੱਥੇ ਗੰਦ ਪਿਆ, ਲੋਕਾਂ ਨੂੰ ਇੰਨੀ ਸ਼ਰਮ ਨਹੀਂ ਆਉਂਦੀ ਵੀ ਘੱਟੋ ਘੱਟ ਇਹ ਜਗ੍ਹਾ ਨੂੰ ਤਾਂ ਸਾਫ਼ ਕਰ ਲਓ। ਇੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਸੀਗਾ।
ਇਸ ਸਥਾਨ ਦੇ ਉੱਤੇ ਅਸੀਂ ਗੁਰਦੁਆਰਾ ਆਪ ਦੇ ਅੱਖਾਂ ਸਾਹਮਣੇ ਵੇਖਿਆ।
ਇੱਥੇ ਬਹੁਤ ਤਗੜਾ ਗੁਰਦੁਆਰਾ ਸੀ, ਬੜਾ ਉੱਚਾ ਬਣਿਆ ਸੀ, ਨਿਸ਼ਾਨ ਸਾਹਿਬ ਲੱਗਿਆ ਸੀ, ਬਹੁਤ ਤਗੜਾ ਕੰਮ ਸੀ ਇੱਥੇ।
ਗੁਰੂ ਜੀ ਕਿਰਪਾ ਕਰਨਗੇ, ਜਦ ਤੱਕ ਇਹਦੀ ਬਾਉਂਡਰੀ ਨਹੀਂ ਹੋ ਜਾਂਦੀ, ਜਦ ਤਾਰ ਨਹੀਂ ਲੱਗ ਜਾਂਦੀ, ਜਾਂ ਜਦ ਤੱਕ ਸਫਾਈ ਨਹੀਂ ਹੋ ਜਾਂਦੀ, ਕਿ ਉਦੋਂ ਤੱਕ ਅਸੀਂ ਇੱਥੇ ਬੈਠੇ ਹਾਂ, ਜਦੋਂ ਤੱਕ ਇਹ ਅਸਥਾਨ, ਮੇਰੇ ਗੁਰੂ ਦਾ ਅਸਥਾਨ, ਮੇਰੇ ਗੁਰੂ ਹਰਗੋਬਿੰਦ ਸਾਹਿਬ ਦਾ ਅਸਥਾਨ, ਜਦ ਤੱਕ ਇਹ ਸੰਭਾਲਿਆ ਨਹੀਂ ਜਾਂਦਾ।
ਬਹੁਤ ਬਹੁਤ ਧੰਨਵਾਦ ਕਰਦਾ ਸਿੰਘ ਸਾਹਿਬ ਦਾ।
ਸਾਡੇ ਲਈ, ਆ ਬੱਚਿਆਂ ਦੇ ਲਈ
ਬਹੁਤ ਜ਼ਰੂਰੀ ਹੈ,
ਬਹੁਤ ਜ਼ਰੂਰੀ ਹੈ।
ਠੀਕ ਹੈ ਜੀ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਮ ਦੇ ਉੱਤੇ ਸਕੂਲ ਨੇ ਜਾਂ ਵੱਡਾ ਕੋਈ ਕੋਰਸ ਜਿਹੜੇ ਸਾਡੇ ਬੱਚਿਆਂ ਲਈ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਮ ਦੇ ਉੱਤੇ।
ਸੋ ਨਿਹਾਲ।
ਅੱਜ 31 ਮਾਰਚ 2021 ਨੂੰ ਤੇ ਅੱਜ ਇਹ ਸਥਾਨ ਪ੍ਰਗਟ ਹੋਇਆ।
ਸੋ ਨਿਹਾਲ।